ਰਾਮ ਸਰੂਪ ਅਣਖੀ ਦੇ ਪੰਜਾਬੀ ਨਾਵਲ ਜ਼ਮੀਨਾਂ ਵਾਲੇ ਦਾ ਅਗਲਾ ਭਾਗ 3 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia 11। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਨਾਵਲ ਕਹਾਣੀਆਂ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਚੰਗੀਆਂ ਲੱਗਣ ਤਾਂ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ ਜੀ। ਸੋ ਆਓ ਅਗਲਾ ਭਾਗ 3 ਨਾਵਲ ਜ਼ਮੀਨਾਂ ਵਾਲੇ ਦਾ, ਤੁਸੀਂ ਸੁਣ ਰਹੇ ਹੋ Sweemedia 11। ਇੱਕ ਦਿਨ ਆਲਾ ਸਿੰਘ ਵਾਲੇ ਤੋਂ ਦੁਰਗਾ ਮੱਲ ਆੜ੍ਹਤੀਆ ਸਰਦਾਰਗੜ੍ਹ ਆਇਆ। ਬੱਸਾਂ ਆਮ ਚੱਲਦੀਆਂ ਸਨ। ਉਹ ਸਵੇਰੇ ਸਵੇਰੇ ਆਇਆ ਸੀ, ਦਿਨ ਚੜ੍ਹਦੇ ਨਾਲ ਹੀ। ਹੱਥ ਵਿੱਚ ਮੋਢੇ ਜਿੰਨੀ ਬੈਂਤ ਦੀ ਸੋਟੀ ਫੜੀ ਹੋਈ ਸੀਗੀ, ਜਿਹਦਾ ਮੁੱਠਾ ਬੜਾ ਮਜ਼ਬੂਤ ਸੀਗਾ। ਦੂਜੇ ਪਾਸੇ ਲੋਹੇ ਦੀ ਖੋਪ ਚੜ੍ਹੀ ਹੋਈ ਸੀਗੀ। ਦੁਰਗਾ ਮੱਲ ਨੇ ਚਿੱਟਾ ਕੁੜਤਾ ਪਜਾਮਾ ਪਹਿਨਿਆ ਹੋਇਆ ਸੀਗਾ, ਸਿਰ ਉੱਤੇ ਸੰਤਰੀ ਪੱਗ ਬੰਨ੍ਹੀ ਹੋਈ ਸੀਗੀ, ਦੋਵੇਂ ਹੱਥਾਂ ਵਿੱਚ ਸੋਨੇ ਦੀਆਂ ਛਾਪਾਂ, ਕੁੜਤੇ ਦੀ ਜੇਬ ਵਿੱਚ ਐਨਕ ਦਾ ਕੇਸ, ਖੀਸੇ ਵਿੱਚ ਮੁੱਠੀ ਕੁ ਸੌਂਫ ਦੇ ਦਾਣੇ। ਉਹ ਮੂੰਹ ਵਿੱਚ ਇੱਕ ਦਾਣਾ ਪਾਉਂਦਾ, ਉਸੇ ਨੂੰ ਖਾਸਾ ਖਾਸਾ ਚਿਰ ਝਪੋਲੀ ਜਾਂਦਾ। ਪਿੰਡ ਵਿੱਚ ਉਹਦੀਆਂ ਬਹੁਤ ਸਾਮੀਆਂ ਸਨ। ਵਿਆਜੂ ਪੈਸੇ ਦੇ ਕੇ ਇੱਕ ਤਰ੍ਹਾਂ ਨਾਲ ਸਾਰਾ ਪਿੰਡ ਪਰੋਇਆ ਪਿਆ ਸੀ। ਉਹ ਇੱਦਾਂ ਹੀ ਮਹੀਨੇ ਦੋ ਮਹੀਨਿਆਂ ਬਾਅਦ ਪਿੰਡ ਦਾ ਗੇੜਾ ਮਾਰਦਾ, ਸਭ ਦੀ ਸੁੱਖ ਸਾਂਦ ਪੁੱਛ ਜਾਂਦਾ। ਮਿੱਠਾ ਬੋਲਦਾ, ਉਹਦੇ ਮਿੱਠੇ ਬੋਲਾਂ ਵਿੱਚ ਕਾਟਵੀਆਂ ਤੇ ਗੁੱਝੀਆਂ ਰਮਜ਼ਾਂ ਹੁੰਦੀਆਂ ਸੀਗੀਆਂ। ਸਦੇਹਾਂ ਆਉਂਦਾ ਤਾਂ ਕਿ ਲੋਕਾਂ ਦੇ ਖੇਤੀ ਜਾਣ ਤੋਂ ਪਹਿਲਾਂ ਪਹਿਲਾਂ ਹੀ ਉਹ ਸਭ ਨੂੰ ਮਿਲ ਸਕੇ। ਕਿਸੇ ਦੇ ਘਰੇ ਬਹਿੰਦਾ ਨਹੀਂ ਸੀਗਾ, ਚਾਹ ਪਾਣੀ ਵੀ ਨਾ ਪੀਂਦਾ, ਬਸ ਗੱਲਾਂ ਕਰਦਾ ਵਿਹੜੇ ਵਿੱਚ ਖੜ੍ਹਾ ਖੜ੍ਹਾ ਅਤੇ ਖੜ੍ਹਾ ਖੜ੍ਹਾ ਹੀ ਮੁੜ ਜਾਂਦਾ। ਉਹਨੇ ਤਾਂ ਕਿੰਨੇ ਹੀ ਘਰ ਕੱਢਣੇ ਹੁੰਦੇ ਸੀਗੇ। ਉਸ ਦਿਨ ਭਗਵਾਨ ਸਿੰਘ ਦੇ ਘਰ ਬੈਠਣ ਆਇਆ ਸੀਗਾ। ਹਰ ਘਰ ਜਾ ਕੇ ਇਹੀ ਗੱਲ ਆਖਦਾ, ਮੈਂ ਤਾਂ ਉੱਧਰ ਆਇਆ ਸੀ ਭਗਵਾਨ ਸਿੰਘ ਦੇ ਜਰਨੈਲ ਕਰਕੇ। ਜਰਨੈਲ ਬੋਹੜ ਵਾਲੇ ਖੂਹ ਵੱਲ ਪਤਾ ਨਹੀਂ ਕੀ ਕਰਨ ਗਿਆ ਸੀਗਾ, ਰਾਤ ਨੂੰ ਉੱਠਦੇ ਹੀ ਕਿਸੇ ਵੇਲੇ ਗਿਆ ਹੋਵੇਗਾ। ਤੜਕੇ ਹੀ ਲੋਕਾਂ ਨੇ ਦੇਖਿਆ ਉਹਦੀ ਲਾਸ਼ ਖੂਹ ਦੇ ਪਾਣੀ ਉੱਤੇ ਫੁੱਲ ਕੇ ਕੁੱਪਾ ਬਣੀ ਹੋਈ ਸੀਗੀ। ਲੋਕ ਆਖ ਰਹੇ ਸਨ, ਇਹ ਤਾਂ ਕਈ ਦਿਨਾਂ ਦਾ ਭਾਣਾ ਲੱਗਦਾ ਏ, ਇੱਕ ਰਾਤ 'ਚ ਤਾਂ ਬੰਦਾ ਉੱਤੇ ਨਹੀਂ ਆਉਂਦਾ ਗਾ, ਸੜੇ ਹਾਣ ਵੀ ਦੇਖੋ ਕਿੰਨੀ ਮਾਰੀ ਜਾਂਦੀ ਹੈ। ਖੈਰ, ਲਾਸ਼ਾਂ ਵਗਾ ਕੇ ਉਹਨਾਂ ਨੇ ਦੋ ਬੰਦੇ ਥੱਲੇ ਖੂਹ ਵਿੱਚ ਉਤਾਰੇ ਸਨ ਅਤੇ ਉਹਦੀ ਲਾਸ਼ ਬਾਹਰ ਕੱਢੀ ਸੀਗੀ ਵੱਡੇ ਟੋਕਰੇ 'ਚ ਪਾ ਕੇ। ਸਾਰੇ ਪਿੰਡ ਵਿੱਚ ਫਿਰ ਤੁਰ ਕੇ ਉਹ ਦੇਬੇ ਦੀ ਦੁਕਾਨ ਵਿੱਚ ਆ ਬੈਠਾ। ਦੇਬੇ ਦੀ ਬਹੂ ਨੇ ਚਾਹ ਬਣਾਈ ਸੀ ਕਰਾਰੀ ਜਿਹੀ, ਵਿੱਚ ਲੌਂਗ ਇਲਾਇਚੀਆਂ ਪਾ ਕੇ, ਬਹੁਤੇ ਦੁੱਧ ਵਾਲੀ। ਇਹ ਦੁਕਾਨ ਦੇਬੇ ਦੇ ਘਰ ਵਿੱਚ ਹੀ ਸੀਗੀ। ਮਕਾਨ ਦੇ ਚਾਰ ਕਮਰੇ ਸਨ। ਤਿੰਨ ਕਮਰਿਆਂ ਵਿੱਚ ਉਹਨਾਂ ਦਾ ਘਰ, ਇੱਕ ਵਿੱਚ ਦੁਕਾਨ ਸੀਗੀ। ਇਹਦਾ ਇੱਕ ਬਾਰ ਘਰ ਵਿੱਚ ਖੁੱਲ੍ਹਦਾ ਤੇ ਇੱਕ ਗਲੀ ਵਿੱਚ। ਦੇਬਾ ਉਰਫ ਬਲਦੇਵ ਰਾਜ ਆਪ ਅੱਠਵੀਂ ਫੇਲ੍ਹ ਸੀਗਾ। ਉਹ ਹੁਣ ਉਹਦੇ ਦੋਵੇਂ ਜਵਾਕ, ਮੁੰਡਾ ਤੇ ਕੁੜੀ, ਸਕੂਲ ਜਾਂਦੇ, ਛੇਵੀਂ ਸੱਤਵੀਂ ਵਿੱਚ ਪੜ੍ਹਦੇ ਸਨ।
ਦੁਕਾਨ ਵਾਹਵਾ ਚੱਲਦੀ ਸੀਗੀ, ਬੱਸ ਗੁਜ਼ਾਰਾ ਹੋ ਰਿਹਾ ਸੀਗਾ। ਆਪ ਦੇਬਾ ਜੇ ਕਦੇ ਦੁਕਾਨ ਉੱਤੇ ਨਾ ਹੁੰਦਾ ਤਾਂ ਉਹਦੀ ਤੀਵੀਂ ਸੌਦਾ ਦਿੰਦੀ ਸੀਗੀ। ਉਹਨੂੰ ਸਾਰਾ ਹਿਸਾਬ-ਕਿਤਾਬ ਆਉਂਦਾ ਸੀ, ਫਿਰ ਵੀ ਬਾਣੀਏ ਦੀ ਧੀ ਸੀਗੀ, ਉਹ ਸਗੋਂ ਦੇਬੇ ਨਾਲੋਂ ਤਿੱਖੀ ਸੀਗੀ। ਘਰਾਂ ਵਿੱਚੋਂ ਦੇਬਾ ਦੁਰਗਾ ਮੱਲ ਦਾ ਭਤੀਜਾ ਲੱਗਦਾ ਸੀ। ਉਹ ਚਾਹ ਪੀ ਰਹੇ ਘਰਾਂ ਦੀਆਂ ਨਿੱਕੀਆਂ-ਨਿੱਕੀਆਂ ਗੱਲਾਂ ਕਰ ਰਹੇ ਸਨ ਕਿ ਇੱਕ ਬੰਦਾ ਆਇਆ ਤੇ 2 ਕਿੱਲੋ ਗੁੜ ਤੁਲਵਾ ਲਿਆ, ਇੱਕ ਪਾਈਆ ਖੁੱਲ੍ਹੀ ਚਾਹ, ਪੈਸੇ ਕਹਿੰਦਾ ਲਿਖ ਲੈ, ਫਿਰ ਦੇ ਕੇ ਜਾਊਂਗਾ। ਨਾ, ਇਹ ਗੱਲ ਝੂਠੀ ਆ, 2 ਸਾਲ ਹੋ ਗਏ ਆ, ਤੂੰ ਹਿਸਾਬ ਨਹੀਂ ਕੀਤਾ ਗਾ। ਦੇਬੇ ਨੇ ਕਰੜਾ ਹੋ ਕੇ ਅੱਖਾਂ ਕੱਢੀਆਂ ਸੀਗੀਆਂ। ਇਹ ਕੀ ਗੱਲ ਯਾਰ ਦੇਬਾ ਮੱਲ, ਅਸੀਂ ਪਿੰਡ ਤਾਂ ਨਹੀਂ ਛੱਡ ਚੱਲੇ, ਆਨ ਇੱਜ਼ਤ ਆਲੇ ਆਂ, ਜ਼ਮੀਨਾਂ ਆਲੇ ਆਂ, ਫਿਰ ਵੀ। ਐਤਕੀਂ ਦੀ ਫ਼ਸਲ 'ਤੇ ਤੇਰਾ ਸਾਰਾ ਨਿਬੇੜ ਦੂੰਗਾ। ਉਹ ਦੇਬੇ ਦੀ ਅਗਲੀ ਗੱਲ ਸੁਣੇ ਬਗੈਰ ਹੀ ਦੁਕਾਨ ਦੀ ਦੇਹਲੀ ਟੱਪ ਗਿਆ ਸੀਗਾ। ਦੁਰਗਾ ਮੱਲ ਉਹਦੀ ਜਾਂਦੇ ਦੀ ਪਿੱਠ ਵੱਲ ਝਾਕਦਾ ਰਹਿ ਗਿਆ। ਚਾਹ ਦੀ ਆਖ਼ਰੀ ਘੁੱਟ ਭਰ ਫਿਰ ਪੁੱਛਣ ਲੱਗਿਆ, "ਕਿੰਨਾ ਕੁ ਉਧਾਰ ਪੈ ਜਾਂਦਾ ਆ?" "ਉਧਾਰ ਹੀ ਉਧਾਰ ਐ ਸਭ ਦਾ। ਪੈਸਾ ਤਾਂ ਕਦੇ ਕੋਈ ਦੇ ਕੇ ਨਹੀਂ ਜਾਂਦਾ। ਜੱਟਾਂ ਕੋਲ ਪੈਸੇ ਹੁੰਦੇ ਵੀ ਕਦੋਂ ਨੇ? ਬੱਸ ਇੱਕ ਦਾਣਿਆਂ ਦੀ ਚੁੰਗਾ ਨੇ, ਕੋਈ ਬਹੁਤਾ ਦੇ ਜੇ, ਕੋਈ ਥੋੜ੍ਹਾ ਦੇ ਜੇ। ਹਾੜ੍ਹੀ-ਸਾਉਣੀ ਮੁੜਦਾ ਏ ਕੁਝ?" ਦੁਰਗਾ ਮੱਲ ਨੇ ਸੁਭਾਇਕੀ ਪੁੱਛਿਆ ਸੀਗਾ। "ਅੱਧ ਮਸਾਂ। ਫਿਰ ਰਹਿ ਜਾਂਦਾ ਆ, ਫਿਰ ਵੀ ਥੋੜ੍ਹਾ-ਥੋੜ੍ਹਾ ਦੇ ਹੀ ਦਿੰਦੇ ਨੇ, ਪੂਰਾ ਨਹੀਂ ਨਿਬੇੜਦੇ ਗੇ। ਪੂਰਾ ਤਾਂ ਨਿੱਬੜਦਾ ਵੀ ਨਹੀਂ ਹੁੰਦਾ ਗਾ। ਪੂਰਾ ਕੋਈ ਨਿਬੇੜ ਗਿਆ ਤਾਂ ਸਮਝੋ ਗਿਆ, ਫੇਰ ਨਹੀਂ ਆਉਂਦਾ ਕੋਈ ਤੇਰੀ ਦੁਕਾਨ 'ਤੇ।" ਦੁਰਗਾ ਮੱਲ ਨੇ ਗੁੱਝਾ ਭੇਤ ਦੱਸਿਆ। ਇਹ ਤਾਂ ਹੈ, ਦੇਬਾ ਪਹਿਲਾਂ ਹੀ ਸਭ ਜਾਣਦਾ ਸੀਗਾ। ਗੱਲਾਂ-ਗੱਲਾਂ ਵਿੱਚ ਫੇਰ ਦੁਰਗਾ ਮੱਲ ਨੇ ਉਹਨੂੰ ਆਪਣਾ ਜਾਣ ਕੇ ਸੁਝਾਅ ਦਿੱਤਾ, "ਤੂੰ ਇਹ ਜੱਟਾਂ ਦੇ ਉਧਾਰ ਦਾ ਕੰਜਰਖਾਨਾ ਛੱਡ ਪਰ੍ਹੇ, ਮੇਰੇ ਕੋਲ ਆ ਜਾ ਆਲਾ ਸਿੰਘ ਆਲੇ, ਉੱਥੇ ਮੈਂ ਤੈਨੂੰ ਕਬਾੜੀਆਂ ਦੇ ਲਵਾ ਦਿੰਨਾ ਆਂ ਤਨਖ਼ਾਹ 'ਤੇ, ਉਹਨਾਂ ਦਾ ਕੰਮ ਕਰੀਂ। ਭੁੱਖਾ ਨਹੀਂ ਮਰਦਾ ਗਾ, ਆਪਦੇ ਜਵਾਕ ਵੀ ਪੜ੍ਹਾ ਲਏਂਗਾ, ਨਾਲੇ ਚੰਗੇ ਸਕੂਲ 'ਚ ਕਿਸੇ 'ਚ। ਇੱਥੇ ਜਿਹੜਾ ਉਧਾਰ ਪੈ ਗਿਆ ਲੋਕਾਂ 'ਚ, ਐਤਕੀਂ ਦੀ ਫ਼ਸਲ ਨੂੰ ਉਗਰਾਹ ਲੈ ਜਿੰਨਾ ਉਗਰਾਹਿਆ ਜਾਂਦਾ ਏ, ਹੁਣ ਉਧਾਰ ਦੇਣਾ ਬੰਦ ਕਰ ਦੇ।" "ਉਧਾਰ ਬੰਦ ਨਹੀਂ ਹੁੰਦਾ ਤਾਇਆ, ਫੇਰ ਉਗਰਾਹੀ ਨਹੀਂ ਹੋਣੀ ਗੀ।" "ਓਏ, ਸੌਦਾ ਵੀ ਨਾ ਲਿਆ, ਥੋੜ੍ਹੀਆਂ ਜਿਹੀਆਂ ਚੀਜ਼ਾਂ ਰੱਖ ਬੱਸ, ਸਸਤੀਆਂ-ਸਸਤੀਆਂ। ਕਮਲਾ ਤੂੰ ਤਾਂ।" ਸ਼ਹਿਰ ਜਾਣ ਦੇ ਚਾਅ ਵਿੱਚ ਦੇਬੇ ਦੀ ਤੀਵੀਂ ਵੀ ਕੋਲ ਹੀ ਘੁੰਡ ਕੱਢੀ ਬੈਠੀ ਹੁੰਗਾਰਾ ਭਰ ਰਹੀ ਸੀਗੀ। ਤਿੰਨਾਂ ਭਰਾਵਾਂ ਨੂੰ ਜਰਨੈਲ ਮਰੇ ਦਾ ਕੋਈ ਦੁੱਖ ਨਹੀਂ ਸੀਗਾ। ਸ਼ਰੀਕ ਉੱਜੜਿਆ, ਵਿਹੜਾ ਮੋਕਲਾ। ਉਹ ਤਿੰਨੇ ਬੋਲਦੇ ਚਾਹੇ ਕੁਝ ਨਹੀਂ ਸਨ, ਪਰ ਅੰਦਰੋਂ ਚੁੱਪ ਭਰੀ ਖੁਸ਼ੀ ਸੀਗੀ ਕਿ ਉਹਨਾਂ ਦੇ ਹਿੱਸੇ ਦੀ ਜ਼ਮੀਨ ਵਧ ਗਈ ਹੈ। ਦੁੱਖ ਸੀ ਤਾਂ ਬੱਸ ਮੁਖਤਿਆਰੋ ਨੂੰ, ਉਹਦਾ ਰੋਣ ਥੰਮਦਾ ਨਹੀਂ ਸੀਗਾ। ਉਹਦਾ ਮਾਂ-ਜਾਇਆ ਮੁੱਕ ਗਿਆ ਸੀਗਾ, ਅਣ ਆਈ ਮੌਤ ਮਰਿਆ ਸੀਗਾ। ਇਹ ਕੋਈ ਛੋਟੀ-ਮੋਟੀ ਸੱਟ ਨਹੀਂ ਸੀਗੀ। ਚਾਹੇ ਨਸ਼ੇ-ਪੱਤੇ ਕਰਦਾ ਸੀਗਾ, ਪਰ ਅੱਖੀਂ ਤਾਂ ਦਿਸਦਾ ਸੀ ਨਾ। ਉਹ ਕਿਸੇ ਦਾ ਕੀ ਲੈਂਦਾ ਸੀਗਾ? ਬੱਸ ਇੱਕ ਟੁੱਕ ਦੀ ਬੁਰਕੀ ਦਾ ਭਾਈਵਾਲ ਸੀਗਾ। ਪ੍ਰਾਹੁਣਾ ਤੇ ਮੁਖਤਿਆਰੋ ਦੋਵੇਂ ਆਏ ਸਨ। ਭੋਗ ਤੱਕ ਉਹ ਸਰਦਾਰਗੜ੍ਹ ਹੀ ਟਿਕੇ ਰਹੇ ਸਨ। ਮੁਖਤਿਆਰੋ ਦੇ ਦੋਵੇਂ ਮੁੰਡੇ ਵੀ ਆਏ ਸਨ, ਖਾਸੇ ਵੱਡੇ ਸਨ, ਕਾਲਜ ਦੇ ਵਿਦਿਆਰਥੀ ਸਨ। ਉਹ ਦੋ ਕੁ ਦਿਨਾਂ ਤੋਂ ਵੱਧ ਹੀ ਨਹੀਂ ਰਹੇ ਗੇ, ਚਲੇ ਗਏ। ਉਹਨਾਂ ਦੀ ਪੜ੍ਹਾਈ ਖ਼ਰਾਬ ਹੁੰਦੀ ਸੀਗੀ। ਰੋਟੀ-ਟੁੱਕ ਨੂੰ ਘਰ ਵਿੱਚ ਦਾਦੀ ਜਿਊਂਦੀ ਸੀਗੀ। ਪ੍ਰਾਹੁਣਾ ਤਾਂ ਭੋਗ ਤੋਂ ਬਾਅਦ ਚਲਿਆ ਗਿਆ, ਪਰ ਕੁੜੀ ਫੇਰ ਵੀ ਉੱਥੇ ਸੀਗੀ। ਰੋਟੀ ਉਹ ਕਰਦੀ ਸੀਗੀ, ਉਹੀ ਪਸ਼ੂਆਂ ਦਾ ਗੋਹਾ-ਕੂੜਾ। ਮਹਿੰਦਰ ਨੂੰ ਸਾਹ ਮਿਲ ਗਿਆ ਹੋਵੇ ਜਿਵੇਂ। ਭੈਣ-ਭਾਈ ਬੈਠ ਕੇ ਸਲਾਹਾਂ ਜਿਹੀਆਂ ਕਰਦੇ ਰਹਿੰਦੇ।
ਤੁਹਾਡੀ ਦੋਵਾਂ ਦੀ ਉਮਰ ਤਾਂ ਗਈ ਭਾਈ, ਹੁਣ ਜੇ ਛਿੰਦਰੇ ਨੂੰ ਹੀ ਕੋਈ ਸਾਕ ਅੜ ਜੇ ਤਾਂ ਉਹ ਜਾਣੇ ਰੋਟੀ ਪੱਕਦੀ ਤਾਂ ਹੋ ਜੇ। ਮੁਖਤਿਆਰੋ ਝੇੜਾਂ ਕਰਦੀ ਸੀਗੀ। ਛਿੰਦਰਾ ਲੱਥ ਹੈ ਭਾਈ, ਇਹਨੂੰ ਵਿਆਹ ਕੇ ਕੀ ਕਰੂ ਕੋਈ? ਨਸ਼ਾ ਪੱਤਾ ਤਾਂ ਖੈਰ ਨਹੀਂ ਕਰਦਾ ਕੋਈ ਜਰਨੈਲ ਵਾਂਗੂ ਊਂ, ਪਰ ਘਰੇ ਨਹੀਂ ਵੜਦਾ ਗਾ, ਖੇਤ ਵੀ ਨਹੀਂ ਜਾਂਦਾ, ਕਦੇ ਜਾਂਦਾ ਏ, ਬੱਸ ਲੰਡਰ ਮੁੰਡਿਆਂ ਨਾਲ ਬੈਠਣਾ ਉੱਠਣਾ ਇਹਦਾ। ਮਿੰਦਰ ਨੇ ਦੱਸਿਆ ਸੀਗਾ। ਸੁਣ ਕੇ ਮੁਖਤਿਆਰੋ ਹੈਰਾਨ ਹੋਈ, ਕਹਿੰਦੀ, ਦੇਖਣ ਨੂੰ ਤਾਂ ਲੱਗਦਾ ਨਹੀਂ ਇਹੋ ਜਿਹਾ ਬਈ ਇਹੋ ਜਿਹਾ ਹੋਊਗਾ। ਬਸ ਭਾਈ ਤੇਰੇ ਮੂਹਰੇ ਬਲੂੰਗੜਾ ਜਿਹਾ ਬਣ ਜਾਂਦਾ ਆ, ਵਿੱਚੋਂ ਖਰਾਬ ਐ, ਕੰਮ ਨਹੀਂ ਧੰਦਾ ਨਹੀਂ, ਦੋਵੇਂ ਵੇਲੇ ਰੋਟੀ ਨੂੰ ਡਿੱਬਰਾ ਫੜ ਕੇ ਚੁੱਲ੍ਹੇ ਮੂਹਰੇ ਆ ਖੜ੍ਹਦਾ ਏ। ਆਪਦੀ ਆਪ ਚਾਹ ਬਣਾ ਕੇ ਪੀਊਗਾ, ਸਾਰਾ ਦੁੱਧ ਪਾ ਲੈਂਦਾ ਆ, ਮੇਰੀ ਚਾਹ ਤਾਂ ਉਹਨੂੰ ਸਵਾਦ ਹੀ ਨਹੀਂ ਲੱਗਦੀ ਗੀ। ਮਿੰਦਰ ਪਿੱਟ ਰਿਹਾ ਸੀਗਾ। ਮੈਂ ਤਾਂ ਐਂ ਗੱਲ ਕਰਦੀ ਸੀ ਬਈ ਇਹਦੀ ਉਮਰ ਐ, ਇਹਨੂੰ ਚੜ੍ਹ ਸਕਦਾ ਏ ਕੋਈ ਸਾਕ, ਫਿਰ ਤਿੰਨਾਂ ਦੀ ਰੋਟੀ ਪੱਕਦੀ ਹੋ ਜੇ। ਉਮਰ ਨੂੰ ਸਾਡੇ ਕੀ ਗੋਲੀ ਲੱਗੀ ਐ? ਬੰਦਾ ਕਬੀਲਦਾਰ ਤਾਂ ਹੋਵੇ, ਤੀਵੀਂ ਕਬੀਲਦਾਰ ਦੇ ਵੱਸਦੀ ਐ, ਇਹਦੇ ਕੀ ਵਸੂ ਕੋਈ? ਮਿੰਦਰ ਨੂੰ ਗੁੱਸਾ ਚੜ੍ਹਨ ਲੱਗ ਪਿਆ ਸੀਗਾ। ਫਿਰ ਤੂੰ ਕਰਾ ਲੈ, ਚੱਲ ਕਰਨੈਲ ਛੱਡ ਪਰਾਂ, ਤੂੰ ਤਾਂ ਕਬੀਲਦਾਰ ਐ, ਤੂੰ ਤਾਂ ਤੀਵੀਆਂ ਨਾਲੋਂ ਵਾਧੂ ਐ ਭਾਈ। ਉਹ ਹੱਸਣ ਲੱਗੀ ਸੀਗੀ। ਮੇਰਾ ਸਾਲਾ ਕੋਈ ਜੱਟ ਆਵੇ ਵੀ, ਜੇ ਇਹ ਗੱਲ ਹੋ ਜੇ ਮੈਂ ਸਾਰਾ ਘਰ ਬੰਨ੍ਹ ਕੇ ਰੱਖ ਦਿਆਂ, ਦਿਖਾ ਦੇਵਾਂ। ਮਿੰਦਰ ਦੀਆਂ ਅੱਖਾਂ ਵਿੱਚ ਝੋਰਾ ਸੀਗਾ। ਇੱਕ ਤਾਂ ਭਾਈ ਜ਼ਮੀਨ ਥੋੜ੍ਹੀ ਰਹਿ ਗਈ ਹੈ ਤੁਹਾਡੇ ਕੋਲੇ, ਗਹਿਣੇ ਧਰੀ ਦੇਖ ਕੇ ਅਗਲਾ ਤਿਲਕ ਜਾਂਦਾ ਆ। ਬੇਗਾਨੀ ਧੀ ਕੋਈ ਘਰ ਸਾਂਭ ਲੇ ਆ ਕੇ, ਬਸ ਇੱਕ ਛਿੰਦਰਾ ਤਾਂ ਹੈਗਾ ਜਿਹੋ ਜਿਹਾ ਹੈਗਾ ਆ, ਮੈਂ ਤੇ ਕਰਨੈਲ ਕਮਾਈ ਕਰਕੇ ਸਾਰੀ ਛੁਡਾ ਲਵਾਂਗੇ, ਉੱਡੋਂ ਕੈੜ ਹੋ ਜੂਗਾ ਸਭ। ਘਰ ਦੀ ਉਖੜੀ ਕਬੀਲਦਾਰੀ ਦਾ ਇਲਾਜ ਜਿਵੇਂ ਬਸ ਇੱਕ ਤੀਵੀਂ ਦੀ ਹੀ ਰਹਿ ਗਈ ਹੋਵੇ। 4 ਕਿੱਲੇ ਵੇਚ ਕੇ ਵੀ ਭਾਈ ਤੁਹਾਡੇ ਕੁਛ ਨਾ ਬਣਿਆ, ਫਿਰ ਇਹ ਇੰਨੀ ਜ਼ਮੀਨ ਗਹਿਣੇ ਕਿਵੇਂ ਟਿਕਦੀ ਆ? ਬਸ ਭਾਈ ਪੁੱਛ ਨਾ ਕੁਛ, ਆਹ ਜਿਹੜੀ 10 ਕਿੱਲੇ ਬਚੀ ਹੋਈ ਐ ਉਹ ਵੀ ਮੇਰੇ ਪੈਰੋਂ ਬਚੀ ਹੋਈ ਐ, ਨਹੀਂ ਤਾਂ ਕਬੀਲਦਾਰੀ ਸਾਰਾ ਖੂਹ ਐ, ਖੂਹ ਐ ਖੂਹ। ਨਾ ਫਿਰ ਵੀ ਕੀ ਕਰਦੇ, ਘਰ ਦੇ ਖਰਚ ਹੀ ਸਾਲੇ ਤਲੀ ਨਹੀਂ ਧਰਨ ਦਿੰਦੇਗੇ। ਉਹ ਜਿਹੜਾ ਮਰ ਗਿਆ ਜਾਂ ਮੁੱਕ ਗਿਆ ਉਹਦੇ ਨਸ਼ੇ ਪੱਤੇ ਪੂਰੇ ਨਹੀਂ ਸੀ ਹੁੰਦੇਗੇ। ਜੇ ਨਾ ਦਿੰਦਾ ਮੈਂ ਤਾਂ ਖੂਹ ਨੂੰ ਤੁਰਦਾ ਸੀਗਾ, ਆਖਰ ਉਹੀ ਕੀਤੀ ਉਹਨੇ, ਕਿਸੇ ਨੂੰ ਕੀ ਕਹੀਏ। ਫੇਰ ਦੱਸਣ ਲੱਗਿਆ, ਖੇਤਾਂ ਦਾ ਖਰਚ ਅੱਡ ਆ, ਖਾਦਾਂ ਤੇ ਦਵਾਈਆਂ ਤੇ ਕਿੰਨਾ ਹੋ ਜਾਂਦਾ ਆ, ਫਿਰ ਇੰਜਣ ਮੇਰਾ ਸਾਲਾ ਪਾਣੀ ਵਾਂਗੂ ਤੇਲ ਪੀਂਦਾ ਆ, ਜਿੰਨਾ ਖਰਚਾ ਹੋ ਜਾਂਦਾ ਹੈ ਉਨੀ ਫਸਲ ਨਹੀਂ ਹੁੰਦੀ, ਫਸਲ ਵੀ ਕਿਹੜਾ ਘਰ ਆਉਂਦੀ ਹੈ, ਆੜ੍ਹਤੀਆਂ ਦੀ ਹੀ ਪੂਰੀ ਕਰ ਲੈਂਦੀ ਆ। ਤੈਨੂੰ ਕੀ ਦੱਸਾਂ, ਤੁਸੀਂ ਕਿਹੜਾ ਖੇਤੀ ਨਹੀਂ ਕਰਦੇਗੇ, ਸਭ ਪਤਾ ਹੈ ਤੈਨੂੰ। ਭੋਗ ਤੋਂ ਦੂਜੇ ਤੀਜੇ ਦਿਨ ਹੀ ਦੁਰਗਾ ਮੱਲ ਨੇ ਫੇਰ ਪਿੰਡ ਦਾ ਗੇੜਾ ਮਾਰਿਆ। ਉਹ ਭੋਗ ਉੱਤੇ ਵੀ ਆਇਆ ਸੀਗਾ, ਪਰ ਪਤਾ ਨਹੀਂ ਕੀ ਸੋਚ ਕੇ ਫੇਰ ਆ ਗਿਆ ਸੀਗਾ। ਸਾਰੇ ਪਿੰਡ ਦਾ ਚੱਕਰ ਲਾਇਆ, ਸਾਮੀਆਂ ਦੇ ਘਰ ਘਰ ਗਿਆ, ਦੇਬੇ ਦੀ ਦੁਕਾਨ ਤੇ ਚਾਹ ਪੀਤੀ ਤੇ ਫੇਰ ਆਲਾ ਸਿੰਘ ਵਾਲੇ ਨੂੰ ਮੁੜਦਾ ਮੁੜਦਾ ਭਗਵਾਨ ਸਿੰਘ ਦੇ ਘਰ ਆ ਗਿਆ। ਦੁਪਹਿਰ ਦਾ ਵੇਲਾ ਸੀ, ਮੁਖਤਿਆਰੋ ਚੁੱਲ੍ਹੇ ਉੱਤੇ ਰੋਟੀ ਲਾ ਕੇ ਹਟੀ ਸੀਗੀ। ਭੈਣ ਭਾਈ ਰੋਟੀ ਖਾਣ ਦੀ ਤਿਆਰੀ ਕਰ ਰਹੇ ਸਨ। ਕਰਨੈਲ ਤੇ ਸਿੰਦਰਾ ਘਰ ਨਹੀਂ ਸਨ। ਕਰਨੈਲ ਖੇਤ ਗਿਆ ਹੋਇਆ ਸੀ ਤੇ ਸਿੰਦਰਾ ਇੱਧਰ ਉੱਧਰ ਕਿਧਰੇ।
ਹੋ ਸਕਦਾ ਹੈ ਉਹ ਵੀ ਕਰਨੈਲ ਨਾਲ ਗਿਆ ਹੋਵੇ। ਕਰਨੈਲ ਫਿਰ ਵੀ ਉਹਨੂੰ ਵਰਿਆ ਤਰਿਆ ਕੇ ਖੇਤ ਲੈ ਜਾਂਦਾ ਸੀਗਾ। ਦੁਰਗਾ ਮੱਲ ਵਿਹੜੇ ਵਿੱਚ ਖੜ੍ਹਾ ਪਸ਼ੂਆਂ ਦੀ ਖੁਰਲੀ ਵੱਲ ਝਾਕਣ ਲੱਗਿਆ ਸੀਗਾ। ਖੁਰਲੀ ਸਾਫ਼ ਸੀਗੀ, ਵਿਹੜੇ ਵਿੱਚ ਗੋਹਾ ਕੂੜਾ ਕਿਧਰੇ ਨਹੀਂ ਸੀਗਾ, ਸਗੋਂ ਸਾਰਾ ਵਿਹੜਾ ਹੀ ਸੰਭਰਿਆ ਪਿਆ ਸੀ। ਦੁਰਗਾ ਮੱਲ ਹੈਰਾਨ ਹੋਇਆ। ਫਿਰ ਜਦੋਂ ਉਹਦੀ ਨਜ਼ਰ ਮੁਖਤਿਆਰੋ ਵੱਲ ਗਈ ਤਾਂ ਉਹ ਸਭ ਸਮਝ ਗਿਆ। ਮੁਸਕਰਾ ਪਿਆ, ਕਹਿਣ ਲੱਗਿਆ, ਅੱਛਾ ਭਾਈ ਤੂੰ ਆਈ ਹੋਈ ਏਂ, ਓਦਣ ਦੀ ਇੱਥੇ ਹੀ ਏਂ ਭਾਈ? ਹਾਂ ਚਾਚਾ, ਜਾਊਂਗੀ ਹੁਣ ਇੱਕ ਦੋ ਦਿਨਾਂ ਨੂੰ, ਹੋਰ ਮੈਂ ਕਿੰਨਾ ਕੁ ਚਿਰ ਬੈਠੀ ਰਹੂੰਗੀ। ਚੰਗਾ ਭਾਈ, ਇਹਨਾਂ ਨੂੰ ਭਾਈ ਸਹਾਰਾ ਦੇ ਜੇਂਗੀ, ਨਹੀਂ ਤਾਂ ਭਾਈ ਬੁਰਾ ਹਾਲ ਹੈ ਇਹਨਾਂ ਦਾ ਤਾਂ। ਬਸ ਇੱਕ ਮਹਿੰਦਰ ਸਿਉਂ ਹੀ ਹੈ ਘਰ ਸਾਂਭਣ ਵਾਲਾ, ਹੋਰ ਤਾਂ ਸਰਿਆ ਪਿਆ ਏ। ਮਹਿੰਦਰ ਨੇ ਡੁੱਡ ਜਿਹਾ ਮਾਰਦਿਆਂ ਦੁਰਗਾ ਮੱਲ ਨੂੰ ਪੀੜ੍ਹੀ ਦੇ ਦਿੱਤੀ ਸੀਗੀ ਅਤੇ ਉਹ ਕੰਧ ਦੀ ਓਟ ਟਿਕਾ ਕੇ ਬਹਿ ਗਿਆ ਸੀਗਾ। ਇਹ ਪੱਟੀ ਬੰਨ੍ਹੀ ਏ? ਕੱਲ੍ਹ ਖੇਤ ਗਿਆ ਸੀਗਾ ਕਈ ਦਿਨਾਂ ਪਿੱਛੋਂ, ਸੂਲ ਵੱਜੀ ਸਾਲੀ ਕਿੱਕਰ ਦੀ, ਐਨ ਪਾਤਲੀ ਦੇ ਵਿਚਾਲੇ ਹੀ। ਕਿਉਂ, ਜੋੜੇ ਨਹੀਂ ਸੀ ਪਾਏ ਹੋਏਗੇ? ਸੀਗੇ ਜੋੜੇ ਵੀ, ਪਰ ਤਲੇ ਘਸੇ ਹੋਏ ਨੇ, ਸੂਲ ਵਿੱਚ ਦੀ ਨਿਕਲ ਗਈ ਸਹੁਰੇ ਮੇਰੇ ਦੀ, ਨਿਕਲ ਗਈ ਸੀਗੀ ਤਾਂ ਵਿੱਚੇ ਟੁੱਟ ਗਈ। ਜੋੜਾ ਲਾਹੁਣ ਲੱਗਿਆਂ ਵਿੱਚੇ ਹੀ ਰਹਿ ਗਈ ਆ। ਤੇ ਫੇਰ ਹੁਣ? ਸੂਲ ਤਾਂ ਕੱਢ ਦਿੱਤੀ ਸੀਗੀ ਸੰਤੀ ਬੁੜ੍ਹੀ ਨੇ, ਪਰ ਸੂਈ ਨਾਲ ਥਾਂ ਬਹੁਤਾ ਪੱਟਤਾ, ਹੁਣ ਚੀਸ ਪੈਂਦੀ ਐ ਤੁਰੇ ਤੋਂ। ਗੁੜ ਤੇ ਨੂਣ ਬੰਨ੍ਹਿਆ ਹੋਇਆ ਆ, ਕਹਿੰਦੇ ਚੰਗਾ ਹੁੰਦਾ ਏ। ਨਹੀਂ, ਹੋ ਜੂਗਾ ਠੀਕ, ਮਾਸ ਭਰ ਕੇ ਆਪੇ ਠੀਕ ਹੋ ਜੂਗਾ। ਦੁਰਗਾ ਮੱਲ ਫੇਰ ਹੱਸਣ ਲੱਗਿਆ, ਪਿੰਡਾਂ ਦੀਆਂ ਇਹੀ ਦਵਾਈਆਂ ਨੇ, ਨਿਗਾਹ ਹੈ ਨੀ ਗੀ, ਬਸ ਤੱਕ ਸੁੱਧੇ ਮਾਸ ਖੁਰਲੀ ਗਈ ਸੰਤੀ। ਊਂ ਹੱਥ ਜੱਸ ਐ ਉਹਦੇ, ਮੁਖਤਿਆਰੋ ਬੋਲੀ ਸੀਗੀ। ਸੰਤੀ ਕੌਣ? ਦੁਰਗਾ ਮੱਲ ਨੇ ਪੁੱਛਿਆ। ਹਾਕਮ ਦੀ ਮਾਂ, ਚਾਨਣ ਕੇ ਦੀ, ਮਹਿੰਦਰ ਨੇ ਦੱਸਿਆ ਸੀਗਾ। ਉਹ ਤਾਂ ਖਾਸੀ ਬੁੜ੍ਹੀ ਐ। ਫਿਰ ਦੁਰਗਾ ਕਹਿਣ ਲੱਗਿਆ, ਤੁਸੀਂ ਪਹਿਲਾਂ ਰੋਟੀ ਖਾ ਲਓ, ਮੈਂ ਉੱਧਰ ਵਰਾਂਡੇ 'ਚ ਬੈਠਾਂ। ਮੰਜੀ ਡਾਹਿਆ ਪਿਆ ਆ ਮੰਜਾ, ਲੱਗਦਾ ਢੂਹੀ ਸਿੱਧੀ ਕਰ ਲੈਂਦਾ ਆ। ਠੀਕ ਹੈ ਚਾਚਾ, ਮੈਂ ਚਾਹ ਕਰਦੀ ਆਂ ਫਿਰ। ਮੁਖਤਿਆਰੋ ਕੌਲੀਆਂ ਵਿੱਚ ਕੱਦੂ ਛੋਲਿਆਂ ਦੀ ਦਾਲ ਪਾਉਣ ਲੱਗੀ ਸੀਗੀ। ਰੋਟੀ ਖਾ ਕੇ ਮਹਿੰਦਰ ਵਰਾਂਡੇ ਵਿੱਚ ਦੁਰਗਾ ਮੱਲ ਕੋਲ ਆ ਬੈਠਾ। ਉਹ ਮੰਜੇ ਉੱਤੇ ਟੇਢਾ ਜਿਹਾ ਹੋਇਆ ਪਿਆ ਸੀ, ਪੈਰੋਂ ਜੋੜੇ ਨਹੀਂ ਉਤਾਰੇ ਸਨ, ਸੋਟੀ ਸਰ੍ਹਾਣੇ ਰੱਖੀ ਹੋਈ ਸੀ। ਮਹਿੰਦਰ ਨੂੰ ਦੇਖ ਕੇ ਉਹ ਬੈਠਾ ਹੋ ਗਿਆ ਸੀਗਾ। ਝੱਟ ਹੀ ਗੱਲ ਸ਼ੁਰੂ ਕਰ ਲਈ ਸੀਗੀ, ਆਹ 15 ਦਿਨ ਤਾਂ ਕੁੜੀ ਟਪਾ ਗਈ ਐ ਟਾਪੂ, ਨਹੀਂ ਤਾਂ ਫਿਰ ਤੁਹਾਡਾ ਬੁਰਾ ਹਾਲ ਐ ਮਹਿੰਦਰ ਸਿਆਂ। ਕੋਈ ਹੂਲਾ ਫੱਕੋ, ਤੀਵੀਂ ਬਗੈਰ ਨਹੀਂ ਸਰਦਾ ਤੁਹਾਨੂੰ। ਕਿੱਥੋਂ ਲੈ ਆਈਏ ਤੀਵੀਂ, ਤੂੰ ਦੱਸ ਦੇ। ਮਹਿੰਦਰ ਨੂੰ ਜਿਵੇਂ ਖਿਝ ਚੜ੍ਹੀ ਹੋਈ ਸੀਗੀ। ਕੋਈ ਥੁੜਿਆ ਟੁੱਟਿਆ ਜੱਟ ਪੈਸੇ ਲੈ ਲੈਂਦਾ ਹੁੰਦਾ ਏ ਥੋੜ੍ਹੇ ਘਣੇ, ਇਹ ਕਰਕੇ ਦੇਖ ਲਓ। ਉਹ ਸਹਿਜ ਮਤੇ ਨਾਲ ਸੁਝਾਅ ਦੇ ਰਿਹਾ ਸੀਗਾ। ਹੋਰ ਧਰ ਦਿਆਂਗੇ 2 ਕਿੱਲੇ, ਪਰ ਕੋਈ ਮੇਰਾ ਸਾਲਾ ਗੱਲ ਵੀ ਕਰੇ। ਮੈਂ ਤਾਂ ਇਉਂ ਵੀ ਤਿਆਰ ਆਂ। ਇੱਥੇ ਆਪਣੇ ਪਿੰਡ 'ਚ ਹੋਣਾ ਏ ਕੋਈ, ਆਹ ਜਿਹੜੇ ਸਾਕ ਕਰਾਉਂਦੇ ਹੁੰਦੇ ਨੇ, ਉਹ ਸਭ ਵਿਧਾ ਮੇਲ ਦਿੰਦੇ ਨੇ। ਹਰ ਤਰ੍ਹਾਂ ਦਾ ਰਿਸ਼ਤਾ ਹੁੰਦਾ ਏ ਇਹਨਾਂ ਲੋਕਾਂ ਦੇ ਹੱਥ 'ਚ। ਨਾ, ਮੈਨੂੰ ਤਾਂ ਕੋਈ ਦੀਂਹਦਾ ਨੀ ਗਾ। ਫਿਰ ਮਹਿੰਦਰ ਢੇਰ ਨਿਰਾਸ਼ਾ ਵਿੱਚ ਬੋਲਿਆ, ਮੈਨੂੰ ਤਾਂ ਸੇਠਾ ਊਈਂ ਨਹੀਂ ਦਿਸਦਾ ਕੁਛ ਕਿਧਰੇ, ਜਿਵੇਂ ਦੁਨੀਆ ਨ੍ਹੇਰ ਗੁਬਾਰ ਹੋਵੇ। ਨਹੀਂ, ਐਂ ਨਾ ਆਖ ਮਹਿੰਦਰਾ, ਆਸ ਦੀ ਕਿਰਨ ਕਿਧਰੇ ਤਾਂ ਹੁੰਦੀ ਐ, ਖੋਜ ਕਰਨ ਦੀ ਲੋੜ ਹੁੰਦੀ ਐ। ਤੂੰ ਖੋਜ ਕਰ ਦੇ ਕੋਈ ਫਿਰ, ਸ਼ਹਿਰ 'ਚ ਰਹਿੰਦਾ ਹੈਂ, ਪਿੰਡਾਂ ਦੇ ਲੋਕ ਆਉਂਦੇ ਜਾਂਦੇ ਨੇ ਤੇਰੀਆਂ ਦੁਕਾਨਾਂ 'ਤੇ। ਉਹ ਗੱਲਾਂ ਕਰ ਰਹੇ ਸਨ ਕਿ ਮੁਖਤਿਆਰੋ ਚਾਹ ਦੇ 2 ਗਲਾਸ ਲੈ ਕੇ ਆ ਖੜ੍ਹੀ।
ਦੇਖ ਰਹੀ ਸੀਗੀ, ਗਲਾਸ ਕਿੱਥੇ ਰੱਖੇ? ਕੁੜੀਏ, ਤੂੰ ਹੀ ਕਰ ਭਾਈ ਕੋਈ ਕੁਛ, ਤੁਹਾਡੇ ਪਿੰਡ ਕੰਨੀ ਕੋਈ ਹੋਵੇ ਘਰ। ਦੁਰਗਾ ਮੱਲ ਬੋਲਿਆ। ਕੀ ਚਾਚਾ? ਆਹੀ ਆਪਾਂ ਜਿਹੜੀਆਂ ਗੱਲਾਂ ਕਰਦੇ ਸੀਗੇ ਵਿਆਹ ਦੀਆਂ। ਮਹਿੰਦਰ ਨੇ ਗੱਲ ਮੁਕਾਉਣੀ ਚਾਹੀ ਹੋਵੇ ਜਿਵੇਂ। ਕਿਵੇਂ ਚਾਚਾ? ਮੈਂ ਇੱਕ ਹੋਰ ਸੁਝਾਅ ਦਿੰਦਾ ਏ ਤੈਨੂੰ, ਕੁੜੀ ਵੀ ਬੈਠੀ ਐ, ਇਹ ਵੀ ਦੱਸ ਦੂਗੀ ਕੁਛ। ਮੇਰੇ ਦਿਮਾਗ 'ਚ ਹੁਣੇ ਆਈ ਐ ਗੱਲ, ਜੇ ਮਨ ਗੱਡੇ ਤੁਹਾਡੇ ਤਾਂ। ਮੈਂ ਅਖ਼ਬਾਰਾਂ 'ਚ ਸੁਣੀਆਂ ਨੇ ਗੱਲਾਂ, ਅਖੇ ਇੱਧਰ ਬੋਹੇ ਬੁਢਲਾਡੇ ਕੰਨੀ ਪਿੰਡ ਐ ਇੱਕ ਘੁਮਾਣ, ਉੱਥੇ ਮਹੀਨੇ ਦੇ ਪਹਿਲੇ ਐਤਵਾਰ ਤੀਵੀਆਂ ਦੀ ਮੰਡੀ ਲੱਗਦੀ ਐ, 20-30 ਹਜ਼ਾਰ 'ਚ ਹੀ ਮਿਲ ਜਾਂਦੀ ਐ ਤੀਵੀਂ। ਉਹ ਕਿਵੇਂ ਚਾਚਾ? ਮੁਖਤਿਆਰੋ ਨੇ ਅੱਖਾਂ ਚੌੜੀਆਂ ਕੀਤੀਆਂ। ਉਹ ਭਾਈ ਐਂ ਗੱਲ ਆ, ਕਹਿੰਦੇ ਆ ਉਸ ਪਿੰਡ 'ਚ ਇੱਕ ਤੀਵੀਂ ਐ, ਉਹ ਵੀ ਉੱਧਰੋਂ ਆ ਕੇ ਹੀ ਵਸੀ ਹੋਈ ਐ। ਉਹਦਾ ਘਰ ਵਾਲਾ ਤਾਂ ਮਰ ਗਿਆ ਏ, ਉਹ ਹੁਣ ਇਹ ਧੰਦਾ ਕਰਦੀ ਐ। ਧੰਦਾ ਕਿਵੇਂ ਚਾਚਾ? ਕੋਈ ਦਲਾਲ ਐ, ਉੱਧਰੋਂ ਬੰਗਾਲ ਦਾ ਹੀ ਐ, ਉਹ ਕੁੜੀਆਂ ਲੈ ਕੇ ਆਉਂਦਾ ਏ ਉੱਧਰੋਂ ਗਰੀਬ ਘਰਾਂ ਦੀਆਂ, ਮੁੱਲ ਜਾਂ ਕਿਵੇਂ ਕਿਵੇਂ ਦੀ ਵੀ। ਇਸ ਪਿੰਡ ਉਹ ਤੀਵੀਂ ਦੇ ਉਹ ਦਲਾਲ ਮਹੀਨੇ ਦੇ ਐਤਵਾਰ, ਪਹਿਲੇ ਐਤਵਾਰ ਉਸ ਤੀਵੀਂ ਦੇ ਘਰ ਸੌਦਾ ਕਰਦੇ ਨੇ। ਗਲੀ ਗਲੀ ਸਭ ਨੂੰ ਪਤਾ ਆ, ਗਾਹਕ ਜਾਂਦੇ ਨੇ ਤੇ ਮੁੱਲ ਤਾਰ ਕੇ ਤੀਵੀਂ ਲੈ ਆਉਂਦੇ ਨੇ। ਜੇ ਆਪਾਂ ਲਿਆਈਏ ਚਾਚਾ, ਹੈ ਕੋਈ? ਉਹਦਾ ਕੀ ਇਤਬਾਰ ਐ ਵੀ ਭੱਜ ਗਈ ਜੇ ਫੇਰ? ਫੇਰ ਕੀ ਕਰਾਂਗੇ, ਪੈਸਾ ਐਵੇਂ ਜਾਊਗਾ। ਲੋਕ ਦੱਸਦੇ ਐ ਉਹ ਭੁੱਖੀਆਂ ਮਰਦੀਆਂ ਇੱਧਰ ਆਉਂਦੀਆਂ ਨੇ, ਟਿਕ ਜਾਂਦੀਆਂ ਨੇ, ਭੱਜਦੀਆਂ ਨਹੀਂ ਗੀਆਂ। ਕਹਿੰਦੇ ਉਸ ਪਿੰਡ 'ਚ ਹੀ 15-20 ਘਰ ਵਸਾਏ ਨੇ ਉਸ ਤੀਵੀਂ ਨੇ। ਮਹਿੰਦਰ ਤੇ ਮੁਖਤਾਰੋ ਇੱਕ ਦੂਜੇ ਵੱਲ ਝਾਕਣ ਲੱਗੇ। ਉਹ ਇੱਕੋ ਮੰਜੇ ਉੱਤੇ ਕੋਲ-ਕੋਲ ਬੈਠੇ ਹੋਏ ਸਨ। ਉਹ ਬੋਲੀ, ਫਿਰ ਐਂ ਕਰ ਲਓ ਚਾਚਾ, ਇਹਨਾਂ ਦੀ ਰੋਟੀ ਪੱਕਦੀ ਹੋ ਜੇ। ਕਿਵੇਂ ਹੋ ਜਾਵੇ? ਮੁਖਤਿਆਰੋ ਨੇ ਅੱਖਾਂ ਭਰ ਲਈਆਂ। ਕੋਇਆਂ ਦਾ ਪਾਣੀ ਉਂਗਲ ਦੇ ਫੁੱਲਾਂ ਨਾਲ ਪਰ੍ਹਾਂ ਕੀਤਾ ਸੀਗਾ। ਮੁਖਤਿਆਰੋ ਵਰਾਂਡੇ ਵਿੱਚੋਂ ਉੱਠ ਅੰਦਰ ਸਬਾਦ ਵਿੱਚ ਚਲੀ ਗਈ। ਫਿਰ ਦੁਰਗਾ ਮੱਲ ਤੇ ਮਹਿੰਦਰ ਖੇਤ ਦੀਆਂ ਗੱਲਾਂ ਕਰਨ ਲੱਗੇ। ਗੱਲ ਬੋਰ ਉੱਤੇ ਆ ਖੜ੍ਹੀ। ਉਹਨਾਂ ਦਾ ਬੋਰ ਹੁਣ ਇੱਕ ਘੰਟਾ ਮਸਾਂ ਚੱਲਦਾ ਸੀਗਾ, ਫਿਰ ਪਾਣੀ ਬੰਦ ਹੋ ਜਾਂਦਾ। 2 ਘੰਟੇ ਇੰਜਣ ਖੜ੍ਹਾ ਕੇ ਫਿਰ ਕਿਤੇ ਪਾਣੀ ਆਉਣ ਲੱਗਦਾ ਸੀਗਾ। ਗੱਲ ਇਹ ਸੀ ਕਿ ਇਹਨਾਂ ਦਿਨਾਂ ਵਿੱਚ ਧਰਤੀ ਦਾ ਹੇਠਲਾ ਪਾਣੀ ਬਹੁਤ ਥੱਲੇ ਚਲਾ ਗਿਆ ਸੀ। ਖੂਹ ਸੁੱਕ ਚੱਲੇ ਸਨ। ਕਈਆਂ ਘਰਾਂ ਦੇ ਬੋਰ ਤਾਂ ਬਿਲਕੁਲ ਹੀ ਖੜ੍ਹ ਗਏ ਸਨ। ਉਹਨਾਂ ਦੇ ਕੱਸੇ ਵਾਲੇ ਖੇਤ ਦਾ 6 ਕਿੱਲੇ ਦਾ ਇੱਕ ਟੱਕ ਦੁਰਗਾ ਮੱਲ ਕੋਲ ਗਹਿਣੇ ਸੀਗਾ। ਕੱਸੀ ਦਾ ਪਾਣੀ ਮਸਾਂ ਹੀ ਕਦੇ ਆਉਂਦਾ, ਆਉਂਦਾ ਵੀ ਤਾਂ ਕਦੇ ਵੀ ਘਰ ਪੂਰਾ ਨਹੀਂ ਸੀ ਕਰਦਾ ਗਾ। ਉਹਨਾਂ ਘਰਾਂ ਦੇ ਇਹ 4-5 ਵਾਹਣ ਟੇਲ ਉੱਤੇ ਹਨ। ਬੁਰਾ ਹਾਲ ਸੀ ਪਾਣੀ ਵੱਲੋਂ। ਇਸੇ ਕਰਕੇ ਬੋਰ ਕਰਵਾਇਆ ਸੀਗਾ। ਹੁਣ ਬੋਰ ਵੀ ਜਵਾਬ ਦੇਈ ਬੈਠਾ ਸੀਗਾ। ਦੁਰਗਾ ਮੱਲ ਨੇ ਮਹਿੰਦਰ ਨੂੰ ਸੁਝਾਅ ਦਿੱਤਾ ਕਿ ਹੁਣ ਉਹ ਆਪਣੇ ਖੇਤ ਵਿੱਚ ਸਮਰਸੀਬਲ ਪੰਪ ਲਵਾ ਲੈਣ। ਹੁਣ ਤਾਂ ਇਹੀ ਇੱਕ ਇਲਾਜ ਰਹਿ ਗਿਆ ਆ। ਹੁਣ ਤਾਂ ਲੋਕ ਇੱਧਰ ਹੀ ਪਏ ਹੋਏ ਹਨ, ਹੋਰ ਚਾਰਾ ਵੀ ਕੋਈ ਨਹੀਂ ਗਾ। ਸਮਰਸੀਬਲ ਕਿਹੜਾ ਸੌਖਾ ਏ ਕਿਤੇ, ਉਹਦੇ 'ਤੇ ਤਾਂ ਕਹਿੰਦੇ ਲੱਖ ਰੁਪਈਆ ਲੱਗਦਾ ਏ। ਲੱਖ ਸੇਠਾ ਕਿੱਥੋਂ ਆਊਗਾ? ਮਹਿੰਦਰ ਚਿੰਤਾ ਭਰੀ ਹਾਸੀ ਦੇ ਬੋਲਾਂ ਵਿੱਚ ਥੱਲੇ ਲਹਿ ਗਿਆ ਸੀਗਾ। ਸਭ ਹੋ ਜੂਗਾ, ਉਹੀ ਕਰਨ ਵਾਲਾ ਸੱਚੇ ਪਾਤਸ਼ਾਹ, ਬੰਦੇ ਦੀਆਂ ਨੀਤਾਂ ਸਿੱਧੀਆਂ ਹੋਣ। ਫਿਰ ਦੁਰਗਾ ਮੱਲ ਮੰਜੇ ਤੋਂ ਉੱਠਿਆ ਤੇ ਜਾਣ ਦੀ ਤਿਆਰੀ ਕਰਨ ਲੱਗਿਆ ਸੀਗਾ। ਦੋਹਾਂ ਹੱਥਾਂ ਵਿੱਚ ਸੋਟੀ ਫੜ ਮੱਥੇ ਨੂੰ ਲਾ ਲਈ ਬੋਲਿਆ ਮਹਿੰਦਰ ਦੀਆਂ ਅੱਖਾਂ ਵਿੱਚ ਅੱਖ ਪਾ ਕੇ, ਤੂੰ ਆਈਂ ਕਦੇ ਉੱਥੇ ਮੇਰੇ ਕੋਲੇ, ਆਪਾਂ ਕੋਈ ਹੱਲ ਕੱਢਾਂਗੇ। ਮੈਂ ਤਾਂ ਕੱਲ੍ਹ ਹੀ ਆ ਜਾਨਾ, ਤੂੰ ਗੱਲ ਕਰ। ਮਹਿੰਦਰ ਦੁਰਗਾ ਮੱਲ ਦੇ ਨਾਲ ਤੁਰਿਆ ਜਾਂਦਾ ਆਖ ਰਿਹਾ ਸੀਗਾ।
ਨਾਲੇ ਘੁਮਾਣ ਜਾ ਆਇਆਂ। ਇੱਕ ਬੰਦੇ ਨੂੰ ਨਾਲ ਲੈ ਕੇ ਜਾਈਂ ਕਿਸੇ ਨੂੰ, ਪਿੰਡ ਦਾ ਹੀ ਹੋਵੇ ਕੋਈ ਤੇਰਾ ਯਾਰ-ਬੇਲੀ, ਦੋ ਚੰਗੇ ਹੁੰਦੇ ਆ, ਸਲਾਹ-ਬਲਾਹ ਹੋ ਜਾਂਦੀ ਐ। ਦੁਰਗਾ ਮੱਲ ਉਹਨਾਂ ਦੇ ਘਰੋਂ ਬਾਹਰ ਨਿਕਲਦਾ ਫੇਰ ਆਖ ਗਿਆ ਸੀਗਾ। ਮੁਖਤਿਆਰਾਂ ਨਾਲ ਉਹ ਆਥਣ ਤੱਕ ਇਹੀ ਝੇੜਾ ਕਰਦਾ ਰਿਹਾ। ਉਹ ਵਾਰ-ਵਾਰ ਆਖਦੀ, ਭਾਈ ਕੋਈ ਹੋਵੇ, ਤੀਵੀਂ ਦੀ ਜਾਤ ਹੋਵੇ, ਰੋਟੀ ਪੱਕਦੀ ਹੋਜੇ ਤੁਹਾਡੀ ਤਿੰਨਾਂ ਦੀ। ਤੂੰ ਤੜਕੇ ਹੀ ਆਲਾ ਸਿੰਘ ਆਲੇ ਜਾ ਕੇ ਦੁਰਗਾ ਮੱਲ ਨਾਲ ਕੋਈ ਗੱਲ ਕਰ। ਉਹ ਆਖ ਕੇ ਗਿਆ ਏ ਜਦੋਂ। ਫਿਰ ਵੀ ਮਹਾਜਨ ਐ, ਮਹਾਜਨਾਂ ਦੀ ਅਕਲ ਤੇਜ਼ ਹੁੰਦੀ ਐ। ਅਗਲੇ ਦਿਨ ਮਹਿੰਦਰ ਆਲਾ ਸਿੰਘ ਆਲੇ ਗਿਆ। ਤੜਕੇ ਹੀ ਤੜਕੇ ਗਿਆ ਸੀਗਾ। ਦੁਕਾਨਾਂ ਹਾਲੇ ਖੁੱਲ੍ਹੀਆਂ ਨਹੀਂ ਸਨ। ਦੁਰਗਾ ਮੱਲ ਗੱਦੀ ਉੱਤੇ ਸਿਰਹਾਣਾ ਲਾਈ ਬੈਠਾ ਬੀੜੀ ਪੀ ਰਿਹਾ ਸੀਗਾ। ਨੌਕਰ ਮੁੰਡਾ ਇੱਧਰ-ਉੱਧਰ ਪਾਣੀ ਛਿੜਕਦਾ ਫਿਰ ਰਿਹਾ ਸੀਗਾ। ਅਗਰਬੱਤੀ ਜਗ ਰਹੀ ਸੀਗੀ। ਸਾਹਮਣੇ ਦੀ ਕੰਧ ਵਿੱਚ ਬਿਜਲੀ ਦੇ ਛੋਟੇ ਬਲਬ ਦੀ ਜੋਤ ਜਗੀ ਹੋਈ ਸੀਗੀ। ਆਲੇ ਵਿੱਚ ਦੁਰਗਾ ਦੀ ਛੋਟੀ ਫੋਟੋ ਸ਼ੀਸ਼ੇ ਵਿੱਚ ਫਰੇਮ ਕਰਵਾ ਕੇ ਰੱਖੀ ਹੋਈ ਸੀਗੀ। ਮਹਿੰਦਰ ਨੇ ਪਰੇ ਹੀ ਆਪਣੇ ਜੋੜੇ ਲਾਹੇ ਤੇ ਗੱਦੀ ਉੱਤੇ ਦੁਰਗਾ ਮੱਲ ਦੇ ਸਾਹਮਣੇ ਜਿਹੇ ਹੋ ਕੇ ਬੈਠ ਗਿਆ। "ਆ ਗਿਆ?" ਦੁਰਗਾ ਮੱਲ ਨੇ ਮੁਸਕਰਾ ਕੇ ਉਹਦਾ ਸਵਾਗਤ ਕੀਤਾ। "ਹਾਂ ਜੀ ਸੇਠ ਸਾਹਬ, ਕਰੋ ਗੱਲ।" ਮਹਿੰਦਰ ਦੇ ਦਿਮਾਗ ਵਿੱਚ ਤੀਵੀਂ ਸੀਗੀ, ਪਰ ਦੁਰਗਾ ਮੱਲ ਦੇ ਦਿਮਾਗ ਵਿੱਚ ਪਹਿਲਾਂ ਜ਼ਿਮੀਂ ਆਈ। ਉਹ ਕਹਿਣ ਲੱਗਿਆ, "ਦੇਖ ਮਹਿੰਦਰ ਸਿਆਂ ਭਾਈ, ਸਪੱਸ਼ਟ ਗੱਲ ਐ, ਤੂੰ ਕੋਈ ਦੂਜਾ ਨਹੀਂ ਗਾ, ਤੈਨੂੰ ਐ ਪੈਸਿਆਂ ਦੀ ਲੋੜ। ਤੁਹਾਡੇ ਕੰਨੀਂ ਪਹਿਲਾਂ ਹੀ ਕਿੰਨੀ ਰਕਮ ਖੜ੍ਹੀ ਐ।" "ਕਿੰਨਾ ਹੋ ਗਿਆ ਹੋਊਗਾ?" ਉਹ ਵਿੱਚੋਂ ਹੀ ਬੋਲ ਪਿਆ। "ਇਹ ਤਾਂ ਮੁਨੀਮ ਦੱਸੂ ਆ ਕੇ, ਆਉਣ ਵਾਲਾ ਹੀ ਐ। 4 ਤੋਂ ਤਾਂ ਉੱਤੇ ਹੀ ਹੋਣਾ ਆ, ਮੇਰਾ ਅਨੁਮਾਨ ਐ। ਫੇਰ ਕਹਿ ਨਹੀਂ ਸਕਦੇ ਗੇ, ਬਹੀ ਦੱਸੂਗੀ ਸਾਰਾ ਵੇਰਵਾ। ਕੱਲ੍ਹ ਰਾਤ ਤਾਈਂ ਭੈਣ ਭਾਈ ਅਸੀਂ ਤਾਂ ਇਹੀ ਗੱਲ ਕਰਦੇ ਰਹੇ ਹਾਂ। ਜਿਉਂ ਤੂੰ ਆਇਆ ਉੱਥੋਂ ਤੀਵੀਂ ਤਾਂ ਜ਼ਰੂਰੀ ਐ, ਸਮਰਸੀਬਲ ਉਦੋਂ ਵੀ ਜ਼ਰੂਰੀ ਐ। ਫਿਰ ਕਿਵੇਂ ਕਰੀਏ? ਬਣਾ ਕੋਈ ਹੀਲਾ।" "ਦੇਖ ਮਹਿੰਦਰਾ, ਪੈਸਾ ਹੱਥਾਂ ਦੀ ਮੈਲ ਐ। ਤੀਵੀਂ ਵੀ ਆ ਜੂਗੀ, ਤਿੰਨੇ ਭਾਈ ਦੱਬ ਕੇ ਕਮਾਈ ਕਰੋਗੇ, ਜ਼ਿਮੀਂ ਵੀ ਛੁੱਟ ਜੂਗੀ ਸਾਰੀ। ਕੰਮ ਨੂੰ ਤੌਫ਼ੀਕਾਂ ਨੇ। ਹੋਰ ਵਾਹਣ ਵੀ ਲੈ ਸਕਦੇ ਹੋ ਤੁਸੀਂ।" "ਕਿਵੇਂ? ਤੈਨੂੰ ਸਮਝ ਨਹੀਂ ਆਈ ਤੇਰੀ ਗੱਲ ਮੇਰੀ ਗੱਲ?" "ਸਿੱਧੀ ਗੱਲ ਐ ਭਾਈ, ਤੇਰੇ ਕੋਲ ਜਿਹੜੇ 6 ਕਿੱਲੇ ਵਾਹਣ ਐ ਤੁਹਾਡਾ, ਉਹਦੇ 'ਤੇ ਪਹਿਲਾਂ ਹੀ ਪੈਸਾ ਬਹੁਤ ਹੋ ਗਿਆ ਏ। ਉਹ ਤੇ ਦਿਓ ਮੈਨੂੰ, ਸਾਰੇ ਧੰਦੇ ਹੀ ਸਰ ਜਾਣਗੇ।" "ਬਹਿ ਦੇ ਦਈਏ?" ਮਹਿੰਦਰ ਦੇ ਮੱਥੇ ਉੱਤੇ ਮੁੜ੍ਹਕਾ ਸੀਗਾ, ਅੱਖਾਂ ਵਿੱਚ ਗਹਿਰਾਈ ਉਤਰ ਆਈ ਸੀ। "ਆਪਣੇ ਪਿੰਡ ਕੀ ਭਾਅ ਭਾਂਤੇ ਅੱਜ-ਕੱਲ੍ਹ?" ਦੁਰਗਾ ਮੱਲ ਆਪਣੇ ਵਾਂਗ ਪੁੱਛ ਰਿਹਾ ਸੀਗਾ। "ਭਾਅ ਤਾਂ ਮੇਰਾ ਸਾਲਾ ਕੁਛ ਵੀ ਨੀਗਾ, ਥੱਲੇ ਦੀ ਥੱਲੇ ਜਾਈ ਜਾਂਦਾ ਏ। ਕਹਾਣੀ ਕਾਹਦੇ ਭਾਅ ਨੇ?" "ਫਿਰ ਵੀ ਆਹੀ ਹੋਣਾ ਏ ਦੋ ਢਾਈ।" "ਨਾ, ਇੰਨਾ ਤਾਂ ਨੀਗਾ। ਜਦੋਂ ਦਾ ਧਰਤੀ ਹੇਠਲਾ ਪਾਣੀ ਸੁੱਕਣ ਲੱਗਿਆ ਏ, ਜ਼ਮੀਨਾਂ ਬੇਕਾਰ ਹੋ ਜਾਂਦੀਆਂ ਨੇ। ਹੁਣ ਜ਼ਮੀਨਾਂ 'ਚ ਖਾਣ ਖੱਪਣ ਨੂੰ ਕੁਛ ਨੀਗਾ। ਮੈਂ ਤਾਂ ਇਹ ਕਹਿਨਾਂ ਬਈ 6 ਕਿੱਲੇ ਦੇ ਕੇ ਮੁਕਾਓ ਪਰ੍ਹਾਂ, ਵਿਆਜੂ ਪੈਸੇ ਦਾ ਤੁਹਾਡਾ ਜੂੜ ਹੀ ਵੱਢਿਆ ਜਾਊਗਾ, ਨਾਲੇ ਊਂ ਸਰਜੂਗਾ, ਤੀਵੀਂ ਆਜੂਗੀ ਘਰੇ। ਕਰ ਫਿਰ ਜਿਵੇਂ ਕਰਦਾ ਏਂ।" ਮਹਿੰਦਰ ਦੀ ਹਾਂ ਸੀਗੀ। ਕਰਨੈਲ ਤੇ ਛਿੰਦਰੇ ਨਾਲ ਵੀ ਗੱਲ ਕਰ ਲੈਂਦਾ। "ਉਹਨਾਂ ਨਾਲ ਤਾਂ ਕਰੀ ਹੋਈ ਐ, ਉਹ ਤਾਂ ਗੂਠਾ ਲਾਉਣ ਦੇ ਭਾਈਵਾਲ ਨੇ। ਉਹਨਾਂ ਕੰਨੀਓਂ ਨਾਂਹ ਨੀਗੀ। ਮੁਖਤਿਆਰੋਂ ਨੇ ਸਭ ਪੁੱਛ ਲਿਆ ਉਹਨਾਂ ਨੂੰ ਕੱਲ੍ਹ ਹੀ। ਉਹਨਾਂ ਨੂੰ ਸੱਚੀ ਪੁੱਛਦੈਂ ਕਾਸੇ ਦਾ ਫਿਕਰ ਨੀਗਾ, ਨਾ ਚਾਅ ਏ ਕਿਸੇ ਚੀਜ਼ ਦਾ। ਤਹਿਸੀਲਦਾਰ ਦੇ ਨਾਲ ਜਾਣਗੇ।
ਕਿਵੇਂ ਨਹੀਂ ਜਾਣਗੇ? ਮੈਂ ਆਪੇ ਲੈ ਕੇ ਜਾਊਂਗਾ। ਪਹਿਲਾਂ ਤਿੰਨਾਂ ਦੇ ਨਾਂ ਚੜ੍ਹਨੀ ਐ ਜ਼ਮੀਨ। ਮੁਖਤਿਆਰੋ ਦਾ ਨਾਂ ਤਾਂ ਸਮਝ ਭਗਵਾਨ ਸੂ ਪਹਿਲਾਂ ਹੀ ਕਢਵਾ ਗਿਆ ਸੀਗਾ। ਵਸੀਅਤ ਹੋ ਗਈ ਜਿਹੜੀ, ਹੁਣ ਪਹਿਲਾਂ ਜਰਨੈਲ ਦੀ ਚੜ੍ਹੂਗੀ ਤੁਹਾਡੇ ਨਾਂ। ਜਰਨੈਲ ਦੀ ਵੀ ਮੈਂ ਕਹਿਨਾਂ ਮੁਖਤਿਆਰੋ ਨਹੀਂ ਹੱਕਦਾਰ ਗੀ। ਮਹਿੰਦਰ ਕਾਨੂੰਨਾਂ ਦਾ ਵਾਕਫ਼ ਸੀਗਾ। ਠੀਕ ਹੈ, ਉਹ ਵੀ ਐ, ਇਹ ਤਾਂ ਪੱਕੀ ਗੱਲ ਐ। ਪਰ ਮੁਖਤਿਆਰੋ ਨਹੀਂ ਮੰਗਦੀ ਗੀ, ਉਹਦੇ ਤਾਂ ਬਿਆਨ ਕਰਾ ਦਿਆਂਗੇ। ਉਹ ਤਾਂ ਵਿਚਾਰੀ ਸੱਤਿਆਮਾਨ ਐ, ਉਹ ਤਾਂ ਸਾਡਾ ਹੀ ਭਲਾ ਚਾਹੁੰਦੀ ਐ। ਪ੍ਰਾਹੁਣਾ ਵੀ ਮਾੜਾ ਨੀਗਾ। ਮਹਿੰਦਰ ਦੀ ਦਿਲਜਮੀ ਸੀਗੀ। ਚੱਲ ਇਹ ਤਾਂ ਹੋਜੂਗਾ, ਸਾਰਾ ਹੋਜੂਗਾ, ਤੁਸੀਂ ਆਪ ਕਰਨਾ ਆ। ਹੁਣ ਆਪਾਂ ਗੱਲ ਕਰਦੇ ਆਂ ਗੱਲ ਦੀ। ਕਰ। ਦੋ ਢਾਈ ਰੇਟ ਨਹੀਂ ਰਹਿ ਗਿਆ ਗਾ ਹੁਣ। ਹੁਣ ਤਾਂ ਬਹੁਤ ਥੱਲੇ ਐ, ਡੂਢ ਮਸਾਂ ਹੋਣਾ ਆ। ਚੱਲ ਜਿੰਨਾ ਵੀ ਹੈਗਾ ਪਿੰਡ 'ਚ, ਇਹ ਤਾਂ ਪਤਾ ਕਰ ਲਾਂਗੇ। ਮੇਰਾ ਸਭ ਪਤਾ ਕੀਤਾ ਹੋਇਆ, ਤੁਹਾਡੇ ਪਿੰਡ ਦੀਆਂ ਹੀ ਦੋ ਰਜਿਸਟਰੀਆਂ ਹੋਈਆਂ ਨੇ ਪਰਸੋਂ ਤਹਿਸੀਲਦਾਰ ਦੇ। ਇਹ ਡੂਢ ਐ ਬੱਸ। ਸੇਠਾ, ਤੈਨੂੰ ਸਭ ਪਤਾ ਹੈ, ਜਿਹੜਾ ਵੀ ਰੇਟ ਹੈਗਾ ਏ ਲਾ ਲਾਂਗੇ। ਤੂੰ ਪਹਿਲਾਂ ਬੋਹੇ ਬੁਢਲਾਡੇ ਜਾਣ ਨੂੰ ਦੇ ਪੈਸੇ। ਮਹਿੰਦਰ ਨੂੰ ਅਚਵੀ ਲੱਗੀ ਹੋਈ ਸੀਗੀ। ਇੰਨੇ ਨੂੰ ਮੁਨੀਮ ਆ ਗਿਆ। ਦੁਰਗਾ ਮੱਲ ਦੇ ਇਸ਼ਾਰੇ ਨਾਲ ਉਹਨੇ ਬਹੀ ਕੱਢੀ। ਭਗਵਾਨ ਸੋਂ ਦੇ ਲਾਣੇ ਵੱਲ ਪੂਰਾ 4.5 ਸੀਗਾ। ਮਹਿੰਦਰ ਜਿਵੇਂ ਦਲਦਲ ਵਿੱਚ ਧਸ ਗਿਆ ਹੋਵੇ। ਸੁੱਝ ਨਹੀਂ ਸੀ ਰਿਹਾ ਗਾ, ਇਹ ਕਾਹਦਾ ਗਿਆ ਇੰਨਾ ਪੈਸਾ? ਮੁਨੀਮ ਵੇਰਵਾ ਦੱਸਣ ਲੱਗਿਆ ਸੀਗਾ। ਮਹਿੰਦਰ ਨੇ ਅੱਖਾਂ ਮੀਚ ਕੇ ਹੱਥ ਖੜ੍ਹੇ ਕੀਤੇ, ਬੱਸ ਠੀਕ ਹੈ, ਇਹ ਕੋਈ ਝੂਠ ਤਾਂ ਨੀਗਾ, ਖਰਾ ਗਿਆ ਆ। 3 ਲੱਖ ਦਾ ਗਹਿਣਾ ਹੋ ਗਿਆ ਸੀ 6 ਕਿੱਲਿਆਂ 'ਤੇ, ਦੇਖ ਲੈ। 10.5, 7.5, 9 ਦੇ ਕੇ ਤੁਹਾਡੇ ਪੱਲੇ ਡੂਢ ਪੈ ਜੂਗਾ। ਤੀਵੀਂ ਵੀ ਘਰੇ ਆ ਜੂਗੀ, ਸਮਰਸੀਬਲ ਵੀ ਲੱਗ ਜੂਗਾ। ਮਹਿੰਦਰ ਦੇ ਦਿਮਾਗ ਵਿੱਚ ਸਾਰਾ ਚਾਨਣ ਬੈਠ ਗਿਆ ਸੀਗਾ। ਉਹ ਦੁਰਗਾ ਮੱਲ ਦੇ ਹੋਰ ਨੇੜੇ ਹੋ ਕੇ ਬਹਿ ਗਿਆ। ਹੁਣੇ ਜਿਵੇਂ ਉਹਦੀ ਝੋਲੀ ਨੋਟਾਂ ਦੀਆਂ ਗੁੱਟੀਆਂ ਪੈ ਗਈਆਂ ਹੋਣ, ਜਿਵੇਂ ਹੁਣੇ ਉਹਨੇ ਗੂਠਾ ਲਾ ਦੇਣਾ ਹੋਵੇ। ਸੁਪਨੇ ਉਹਦੇ ਅੰਦਰ ਕਿਧਰੇ ਭੁੱਬਲ ਦੇ ਚੰਗਿਆੜਿਆਂ ਵਾਂਗ ਜਾਗਦੇ ਸੀਗੇ। ਅਗਲੇ 10-12 ਦਿਨਾਂ ਵਿੱਚ ਦੁਰਗਾ ਮੱਲ ਦੀਆਂ ਕੋਸ਼ਿਸ਼ਾਂ ਨਾਲ ਸਭ ਹੋ ਗਿਆ। ਉਹਨੂੰ ਸਭ ਢੰਗ ਤਰੀਕੇ ਆਉਂਦੇ ਸਨ। ਮਹਿੰਦਰ ਨੂੰ ਜਿਵੇਂ ਉਹ ਉਂਗਲੀ ਲਾਈ ਫਿਰਦਾ ਹੋਵੇ। ਜਰਨੈਲ ਦਾ ਹਿੱਸਾ ਤਿੰਨਾਂ ਭਰਾਵਾਂ ਦੇ ਨਾਂ ਚੜ੍ਹ ਗਿਆ। ਮੁਖਤਿਆਰੋ ਦੇ ਬਿਆਨ ਵੀ ਹੋ ਗਏ। ਉਹ ਵੀ ਵਿੱਚ ਦੀ ਇੱਕ ਦੋ ਵਾਰ ਆਪਣੇ ਪਿੰਡ ਦਾ ਗੇੜਾ ਮਾਰ ਆਈ ਸੀਗੀ। ਉਹ ਭਰਾਵਾਂ ਦਾ ਘਰ ਵਸਿਆ ਦੇਖਣਾ ਚਾਹੁੰਦੀ ਸੀ। ਹੁਣ ਉਹ ਸਰਦਾਰਗੜ੍ਹ ਹੀ ਬੈਠੀ ਹੋਈ ਸੀਗੀ। 6 ਕਿੱਲਿਆਂ ਦੇ ਬੈਅ ਦੀ ਰਜਿਸਟਰੀ ਵੀ ਹੋ ਗਈ। ਆਲਾ ਸਿੰਘ ਵਾਲੇ ਦਾ ਅਰਜ਼ੀ ਨਵੀਸ ਹੱਥਾਂ ਉੱਤੇ ਸਰ੍ਹੋਂ ਜਮਾਉਂਦਾ ਸੀਗਾ। ਪਟਵਾਰੀ, ਕਾਨੂੰਗੋ, ਤਹਿਸੀਲਦਾਰ ਉਹਦੇ ਹੱਥਾਂ 'ਤੇ ਖੇਡਦੇ ਸਨ। ਬਾਕੀ ਰਕਮ ਮਹਿੰਦਰ ਨੇ ਦੁਰਗਾ ਮੱਲ ਕੋਲ ਹੀ ਪਈ ਰਹਿਣ ਦਿੱਤੀ। ਉਹਨੂੰ ਆੜ੍ਹਤੀਏ ਉੱਤੇ ਪੂਰਾ ਇਤਬਾਰ ਸੀਗਾ।